ਜੇ ਆਪਦੇ ਸਿਰ ਤੇ ਤੋਰ ਸਕਦੇ ਆ ਤੇ ਤੋਰ ਦਿਓ, ਨਹੀਂ ਤਾਂ ਲੋੜ ਨਹੀਂ ਕਿਸੇ ਨੂੰ। ਉਹ ਕਿਸੇ ਨੂੰ ਲੋੜ ਨਹੀਂ ਹੈ ਕਿਸੇ ਨੂੰ ਖਰਚਾ ਕਰਨ ਦੀ। ਹਾਏ ਓਏ, ਮਰ ਗਿਆ ਮੈਂ ਤਾਂ, ਵਟਿਆ ਗਿਆ ਓਏ। ਕੋਈ ਵੀ ਮਾਪਿਆਂ ਨੂੰ ਇੰਨੀ ਰਹਿਤ ਨਾ ਮੈਂ ਆਪਦੇ ਸਿਰ ਤੇ ਤੋਰੋ, ਧੀ ਕਿਸੇ ਦੇ ਸਿਰ ਤੇ ਨਾ ਤੋਰਿਓ। ਉਹ ਨਾ ਤੋਰਿਓ ਕਿਸੇ ਦੇ ਸਿਰ ਤੇ, ਨਾ ਤੋਰਿਓ ਕਿਸੇ ਦੇ ਸਿਰ ਤੇ। ਹਾਏ। ਹਾਏ ਓਏ।
ਇੱਕ ਮਿੰਟ ਬਾਹਰ ਲੈ ਕੇ।
ਖੜ ਜਾਓ ਮਾੜਾ ਜਿਹਾ, ਦੇਖ ਲੈਣ।
ਬਾਹਰ ਲੈ ਕੇ, ਬਾਹਰ ਲੈ ਕੇ।
ਦੋ ਆ ਉਹਦੇ ਕੋਲ, ਇੱਕ ਹੋਰ ਆ।
ਮੋਟਰ ਨਾ ਭੁੱਲ ਜੇ ਇੱਥੇ।
ਦੋ ਆ ਉਹਦੇ ਕੋਲ।
ਸਾਰੀ ਮੋਟਰ ਫੜਦਾ ਵੀ ਉਹ ਦੋ ਆ ਧਰਮੇ ਕੋਲ ਕੋਲ ਵਾਲੀ।
ਵੀਰ ਜੀ।
ਮਰ ਗਏ। ਕਿੱਥੇ ਕਹਿੰਦੀ ਸੀ, ਡੈਡੀ ਮੈਂ ਬਾਹਰ ਜਾਣਾ। ਏ, ਕੁਝ ਨਹੀਂ ਦੱਸਿਆ ਏ। ਕੋਈ ਤਾਂ ਦੱਸ ਦਿੰਦੀ ਮੈਨੂੰ, ਕੋਈ ਤਾਂ ਕੁਝ ਨਹੀਂ ਦੱਸਿਆ।
ਕਿੱਥੇ ਜਾਂਦੇ ਤੁਸੀਂ?
ਇਹਦੇ ਬਾਅਦ ਭਰਾ ਕੇ ਕਰ ਲੈਂਦਾ।
ਹਾਂਜੀ ਵੀਰੇ।
ਕੀ ਨਾਮ ਆ ਵੀਰ ਜੀ ਤੁਹਾਡਾ?
ਮੇਰਾ ਨਾਮ ਵੀਰੇ ਅੰਮ੍ਰਿਤਪਾਲ ਸਿੰਘ ਆ।
ਕੀ ਘਟਨਾ ਹੋਈ ਹੈ ਸੋਹੀਆਂ, ਤੁਹਾਡੇ ਕੀ ਲੱਗਦੇ ਸੀ ਉਹ?
ਸੋਹੀਆਂ ਵੀਰੇ ਆ 25 ਤਰੀਕ ਨੂੰ ਮੇਰੀ ਸਕੀ ਭੈਣ ਦਾ ਵਿਆਹ ਹੋਇਆ ਸੀਗਾ।
ਹਾਂਜੀ।
ਤੇ ਜਾਣੀ ਕਿ ਕੱਲ੍ਹ ਅੱਜ ਸੁਬਾਹ ਜਾਣੀ ਕਿ ਉਹਨਾਂ ਦਾ ਕਾਲ ਆਇਆ ਵਾ ਪੰਚਾਇਤ ਦਾ, ਉਹਨਾਂ ਦੇ ਸਰਪੰਚ ਦਾ ਫੋਨ ਆਇਆ ਵੀ ਤੁਹਾਡੀ ਕੁੜੀ ਸਹੁਰੇ ਪਰਿਵਾਰ ਵੱਲੋਂ ਮਾਰ ਦਿੱਤੀ ਗਈ ਆ।
ਹਾਂ, ਹਾਂਜੀ।
ਤੇ ਮੁੰਡੇ ਨੇ ਜਾਣੀ ਕਿ ਕੁੜੀ ਦਾ ਕਤਲ ਕਰ ਦਿੱਤਾ ਹੈ।
ਹਾਂਜੀ।
ਤੇ ਅਸੀਂ ਤਾਂ ਬਸ ਇਹੀ ਮੰਗਦੇ ਹਾਂ ਬਾਈ ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਪਹਿਲਾਂ ਵੀ ਮੁੰਡਾ ਤੰਗ ਪਰੇਸ਼ਾਨ ਕਰਦਾ ਸੀਗਾ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਸੀਗਾ।
ਹਾਂਜੀ।
ਤੇ ਉਦੋਂ ਅਸੀਂ ਬਹੁਤ ਸਮਝਾਇਆ ਉਹਨੂੰ ਜਾ ਕੇ, ਪਰ ਆਖਰ ਨੂੰ ਉਹਨੇ।
ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀਗਾ ਜੀ?
ਵਿਆਹ ਨੂੰ ਆਹੀ 25 ਤਰੀਕ ਨੂੰ ਹੋਇਆ ਸੀਗਾ, ਹਾਲੇ ਥੋੜ੍ਹੇ ਦਿਨ ਹੀ ਹੋਏ ਜੀ ਵਿਆਹ ਨੂੰ, ਅਗਸਤ ਦੀ 25 ਤਰੀਕ ਨੂੰ।
ਠੀਕ ਹੈ ਵੀ।
ਕੁੜੀ ਦਾ ਮਸਲਾ ਬਾਹਰ ਜਾਣ ਦਾ ਸੀ, ਕੀ ਸੀਗਾ ਜੀ?
ਕੁੜੀ ਦਾ ਯਾਨੀ ਕਿ ਬਾਹਰਲੀ ਫਾਈਲ ਲੱਗੀ ਹੋਈ ਸੀ, ਸਭ ਕੁਝ ਹੋਇਆ ਹੋਇਆ ਸੀਗਾ। ਤੇ ਬਸ ਪਤਾ ਨਹੀਂ ਕੀ ਗੱਲਬਾਤ ਹੋਈ ਆ ਜਾਂ ਨਹੀਂ ਹੋਈ ਗੀ ਇਹਨਾਂ ਦੇ ਆਪਸ ਵਿੱਚ, ਤੇ ਮੁੰਡੇ ਨੇ ਕਤਲ ਕਰਤਾ ਜੀ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਹਿਸਾਬ ਦੀ ਜੀ ਸਾਡੀ ਪੂਰੀ ਕਾਰਵਾਈ ਬਣਦੀ ਕੀਤੀ ਜਾਵੇ। ਤੇ ਵੈਸੇ ਸਾਡੀ ਸੁਣਵਾਈ ਘੱਟ ਹੋ ਰਹੀ ਆ। ਤੇ ਜੇ
ਨਹੀਂ, ਤੁਸੀਂ ਕਿਹਦੇ ਕਿਹਦੇ ਖਿਲਾਫ ਮਤਲਬ ਲਿਖਾਇਆ ਜੀ?
ਜਾਣੀ ਕਿ ਜਿੱਥੋਂ ਤੱਕ ਦੇਖਣ ਨੂੰ ਲੱਗਦਾ ਵਾ ਪਰਿਵਾਰਕ ਸ਼ਾਮਲ ਵਿੱਚ ਹੀ ਆ ਸਭ ਜੀ, ਅਕਸਰ ਨੂੰ ਕਤਲ ਤਾਂ ਘਰੇ ਹੀ ਹੋਇਆ ਜੀ।
ਕੀ ਨਾਮ ਹੈ ਤੁਹਾਡਾ ਜੀ?
ਜਸਵੀਰ ਸਿੰਘ ਜੀ।
ਸਰਪੰਚ ਹੋ ਤੁਸੀਂ?
ਹਾਂਜੀ, ਲੱਖੇ ਪਿੰਡ ਤੋਂ ਸਰਪੰਚ ਹਾਂ।
ਵੀਰ ਜੀ, ਕੀ ਮਾਮਲਾ ਹੋਇਆ ਪੂਰਾ ਇਹ?
ਮਾਮਲਾ ਜੀ 20 ਕੁ ਦਿਨ ਪਹਿਲਾਂ, 25 ਦਿਨ ਪਹਿਲਾਂ ਗੁੱਡੀ ਦਾ ਵਿਆਹ ਹੋਇਆ ਸੀ।
ਹਾਂਜੀ।
ਤੇ ਅੱਜ ਸਵੇਰੋਂ ਸਰਪੰਚ ਸਾਹਿਬ ਸਾਡੇ ਪਿੰਡ ਫੋਨ ਗਿਆ ਉਹਦੇ ਚਾਚੇ ਨੂੰ ਵੀ ਕੁੜੀ ਮਾਰਤੀ ਇਹਨਾਂ ਨੇ।
ਹੂੰ ਹੂੰ ਹੂੰ।
ਤੇ ਉਹ ਅਸੀਂ 4 ਕੁ ਵਜੇ ਇੱਥੇ ਆ ਗਏ ਬਾਈ ਜੀ।
ਠੀਕ ਹੈ। ਕੋਈ ਪਹਿਲਾਂ ਵੀ ਕੋਈ ਰਗੜਾ ਝਗੜਾ ਵਗੈਰਾ ਕੋਈ ਰਿਹਾ ਇਹਨਾਂ ਦਾ?
ਮਾੜਾ ਮੋਟਾ ਮਾੜੀ ਮੋਟੀ ਸੀਗੀ ਸ਼ਿਕਾਇਤ ਮਾੜੀ ਮੋਟੀ ਜੀ, ਬਾਹਲਾ ਨਹੀਂ ਸੀ।
ਹਾਂਜੀ।
ਬੇਰਹਿਮੀ ਨਾਲ ਕਤਲ ਕੀਤਾ ਜੀ।
ਅੱਛਾ ਜੀ।
ਹਾਂਜੀ, ਮਾੜੀ ਗੱਲ ਆ, ਧੀਆਂ ਦਾ ਫਿਰ ਕਾਹਨੂੰ ਐਂ ਕਰਕੇ ਬਾਜ਼ਾਰ ਬੰਦ ਹੁੰਦਾ ਜੀ।
ਠੀਕ ਠੀਕ। ਇਹ ਕੋਈ ਬਾਹਰ ਜਾਣਾ ਸੀ ਕੁੜੀ ਨੇ, ਕਿਹੜੇ ਦੇਸ਼ ਜਾਣਾ ਸੀ?
ਹਾਂਜੀ ਹਾਂਜੀ, ਕੈਨੇਡਾ ਜੀ।
ਇਹ ਕੋਈ ਵੀਜ਼ਾ ਵਗੈਰਾ ਆਇਆ ਬਾਈ ਜਾਂ ਕਿੰਨੇ ਦਿਨਾਂ ਤੱਕ ਜਾਣਾ ਸੀ?
ਵੀਜ਼ਾ ਆਇਆ ਬਾਈ ਜੀ। ਆ ਮੂਹਰਲੇ ਮਹੀਨੇ ਜਾਣਾ ਸੀ ਬਸ ਜੀ, ਟਿਕਟ ਹੀ ਲੈਣੀ ਸੀ ਇਕੱਲੀ, ਵੀਜ਼ਾ ਆਇਆ ਬਾਈ।
ਇੱਕ ਸਰਪੰਚ ਸਾਹਿਬ, ਲੜਕੀ ਦੇ ਬਾਪ ਨੂੰ ਵਾਰ-ਵਾਰ ਇਹ ਗੱਲ ਕਹੀ ਜਾਂਦੀ ਸੀਗੀ ਕਿ ਕੁੜੀਆਂ ਨੂੰ ਜੇ ਬਾਹਰ ਤੋਰੋ ਤਾਂ ਆਪਣੇ ਪੈਸੇ ਲਾ ਕੇ ਤੋਰੋ, ਵੀ ਦੂਜੇ ਦੇ ਝਾਕ ਨਾ ਰੱਖੋ ਜੀ।
ਹਾਂਜੀ, ਉਹ ਤਾਂ ਕਿੱਲਾ ਇਹਨਾਂ ਨੇ 6, 7, 7 ਕਨਾਲ ਰਜਿਸਟਰੀ ਵੀ ਕਰਾਈ ਹੈ ਜੀ ਲੱਖੇ ਵਾਲਿਆਂ ਤੋਂ।
ਲੱਖੇ ਵਾਲੇ।
ਹਾਂਜੀ, ਫਿਰ ਉਹ ਦਾਜ ਵਾਲੀ ਗੱਲ ਹੀ ਹੋ ਗਈ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਨਰੈਣਗੜ ਸੋਹੀਆਂ ਦਾ ਮੈਟਰ ਸਾਹਮਣੇ ਆਇਆ ਜੀ?
ਇਹਦੇ ਸੰਬੰਧੀ ਸਾਡੇ ਕੋਲ ਫੋਨ ਤੇ ਇਤਲਾਹ ਆਈ ਸੀ, ਨਰੈਣਗੜ ਸੋਹੀਆਂ ਥਾਣੇ ਤੱਲੇਵਾਲ 'ਚ ਪਿੰਡ ਪੈਂਦਾ, ਉੱਥੇ ਇੱਕ ਵਿਅਕਤੀ ਨੇ ਆਪਦੀ ਘਰ ਵਾਲੀ ਸੱਟਾਂ ਮਾਰ ਕੇ ਮਾਰਤੀ। ਉਹਦੇ ਸੰਬੰਧ ਵਿੱਚ ਅਸੀਂ ਉਹਨਾਂ ਦੇ ਜੋ ਵਾਰਸ ਹੈ ਲੜਕੀ ਦੇ, ਉਹ ਪਰਿਵਾਰ ਦੇ ਆ ਗਏ, ਉਹਨਾਂ ਨੂੰ ਉਹਨਾਂ ਦਾ ਬਿਆਨ ਲਿਖ ਕੇ ਸਾਡੇ ਵੱਲੋਂ ਜੋ ਵੀ ਕਾਰਵਾਈ ਬਣਦੀ ਉਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੀ ਸਰ ਕੁੜੀ ਨੇ ਆਈਲੈਟਸ ਕਰਕੇ ਬਾਹਰ ਜਾਣ ਦਾ ਕੋਈ ਇੱਦਾਂ ਮੈਟਰ ਸੀਗਾ ਜੀ?
ਜੋ ਅਜੇ ਮੁੱਢਲੇ ਤੌਰ ਤੇ ਪੜਤਾਲ ਕੀਤੀ, ਜੋ ਉਹਨਾਂ ਪਰਿਵਾਰ ਨੇ ਦੱਸਿਆ ਵੀ ਲੜਕੀ ਨੇ ਆਈਲੈਟਸ ਕੀਤੀ ਸੀ, ਉਹਦਾ ਬਾਹਰ ਦਾ ਵੀਜ਼ਾ ਆਇਆ ਸੀ, ਲੜਕੀ ਬਾਹਰ ਜਾਊ ਸੀ। ਉਹਦੇ ਸੰਬੰਧੀ ਇਹਨਾਂ ਦਾ ਆਪਸ ਵਿੱਚ ਫੈਮਿਲੀ ਦੋਨਾਂ ਦਾ ਸਹਿਮਤੀ ਹੋਈ ਸੀ ਵੀ ਅਸੀਂ ਲੜਕੀ ਨੂੰ ਬਾਹਰ ਭੇਜਾਂਗੇ।
ਸਰ, ਕੋਈ ਨੌਜਵਾਨ ਆ ਜਿਹਦੇ ਵੱਲੋਂ ਕਤਲ ਕੀਤਾ ਗਿਆ, ਕੋਈ ਨਸ਼ੇ ਦਾ ਆਦੀ ਵਗੈਰਾ ਤਾਂ ਨਹੀਂ ਲੱਗਦਾ?
ਇਹ ਜੋ ਮੁੱਢਲੇ ਤੌਰ ਤੇ ਜਿਹੜੇ ਮਤਲਬ ਵੀ ਸਾਨੂੰ ਜੋ ਪੜਤਾਲ ਕੀਤੀ ਵੀ ਕੋਈ ਨਸ਼ੇ ਵਾਲੀ ਗੱਲ ਨਹੀਂ ਹੈਗੀ, ਇਹਨਾਂ ਦੀ ਮੀਆਂ ਬੀਬੀ ਦੇ ਆਪਸ 'ਚ ਨਹੀਂ ਬਣੀ ਹੈਗੀ, ਇਸੇ ਕਰਕੇ ਇਹਨਾਂ ਸੱਟਾਂ ਮਾਰ ਕੇ ਇਹਨਾਂ ਦਾ ਕਤਲ ਕੀਤਾ ਹੈਗਾ। ਸਾਡੇ ਵੱਲੋਂ ਜੋ ਵੀ ਪਰਿਵਾਰ ਦਾ ਬਿਆਨ ਲਿਖ ਕੇ ਜੋ ਸਾਡੇ ਵੱਲੋਂ ਬਣਦੀ ਉਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ।
ਅਰੈਸਟ ਪਾ ਲਈ ਹੈ ਸਰ?
ਨਹੀਂ, ਆਲਰੇਡੀ ਪਹਿਲਾਂ ਅਸੀਂ ਮੁਕੱਦਮਾ ਦਰਜ ਕਰਾਂਗੇ। ਮੁਕੱਦਮਾ ਦਰਜ ਕਰਕੇ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਜੋ ਵੀ ਅੱਗੇ ਇਨਵੈਸਟੀਗੇਸ਼ਨ ਉਹ ਕੀਤੀ ਜਾਏਗੀ। ਜੋ ਲਾਅ ਦੇ ਮੁਤਾਬਕ ਪਹਿਲਾਂ ਉਹਨਾਂ ਦਾ ਵਾਰਸਾਂ ਦਾ ਬਿਆਨ ਲਿਖਣਾ, ਬਿਆਨ ਲਿਖ ਕੇ ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਾਉਣ ਦੇ ਨਾਲ ਹੀ ਪੋਸਟਮਾਰਟਮ ਕਰਾਉਣਾ ਤੇ ਨਾਲ ਹੀ ਅਗਲੀ ਉਹਦੀ ਅਰੈਸਟ ਪਾਣੀ।
ਮ੍ਰਿਤਕ ਲੜਕੀ ਦਾ ਕੀ ਨਾਮ ਸੀਗਾ ਜੀ?
ਲੜਕੀ ਜਸਪ੍ਰੀਤ ਕੌਰ, ਉਹਦੀ ਕਰੀਬ 19 ਸਾਲ ਉਮਰ ਹੈ, ਵਿਆਹ ਨੂੰ ਕਰੀਬ ਇੱਕ ਮਹੀਨਾ ਹੋਣੀ ਹੋਇਆ ਸੀ ਅਜੇ।
ਕਿਹੜੇ ਪਿੰਡ ਦੇ ਸੀਗੇ ਜੀ ਉਹ?
ਉਹ ਲੱਖੇ ਕੇ ਲੜਕੀ ਜਿਹੜੀ ਲੜਕੀ ਹੈਗੀ, ਲੱਖੇ ਕੀ ਥਾਣੇ ਹਠੂਰ ਚ ਪਿੰਡ ਪੈਂਦਾ ਉਹਨਾਂ ਦਾ।